ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਆਪਾਂ ਵੀ ਜਿਹੜੀ ਮੂੰਗੀ ਦੇ ਵਿੱਚ ਖੜੇ ਆ, ਇਹਦੇ ਤੇ ਕਿਸਾਨ ਨੇ ਅੱਜ ਗ੍ਰਾਮੋ ਸਪਰੇਅ ਕਰਤੀ। ਤੇ ਇਹ ਬੀਜੀ ਸੀ ਵੀਰੇ ਆਪਣਾ ਤੇਈ ਅਪ੍ਰੈਲ ਦੀ, ਠੀਕ ਹੈ, ਤੇਈ ਅਪ੍ਰੈਲ ਦੀ ਇਹ ਬੀਜੀ ਸੀਗੀ। ਆਪਾਂ ਇਹਦੀਆਂ ਪਹਿਲਾਂ ਵੀਡੀਓ ਪਾਈਆਂ ਸੀਗੀਆਂ। ਅੱਜ ਇਹਨੇ ਆਪਣਾ ਦੋ ਜੁਲਾਈ ਨੂੰ ਬਈ ਸਪਰੇਅ ਕਰਤੀ। ਤੇ ਮੂੰਗੀ ਅੱਜ ਮੈਨੂੰ ਲੱਗਦਾ ਸੱਤਰ ਤੋਂ ਉਣਹੱਤਰ ਦਿਨਾਂ ਦੀ ਮੂੰਗੀ ਅੱਜ ਵੀਰੇ, ਸੱਤਰ ਦਿਨਾਂ ਦੀ ਚਲੋ ਆਪਾਂ ਕਹਿ ਸਕਦੇ ਹਾਂ। ਤੇ ਤੁਹਾਡੇ ਸਾਹਮਣੇ ਰਿਜ਼ਲਟ ਆ ਬਈ। ਤੇ ਜਿਹੜਾ ਇਹਦਾ ਕੀ ਝਾੜੂ ਆਪਾਂ ਤੁਹਾਨੂੰ ਉਹ ਵੀ ਦੱਸਾਂਗੇ। ਤੇ ਪਲੱਸ ਬੜੇ ਵੀਰਾਂ ਦੇ ਕਮੈਂਟ ਆਉਂਦੇ ਨੇ ਵੀ ਕਿੰਨੇ ਲੀਟਰ ਕਿੱਲੇ ਦੇ ਪਾਏ ਹਨਾ। ਇਹਦੇ ਵਿੱਚ ਵੀਰੇ ਜਿਹੜੀ ਗ੍ਰਾਮੋ ਦਵਾਈ ਆ ਉਹ ਤਿੰਨ ਲੀਟਰ ਕਿੱਲੇ ਦੇ ਪਏ ਨੇ, ਠੀਕ ਆ। ਤੁਹਾਡੇ ਸਾਹਮਣੇ ਆ, ਕੋਈ ਪਾਂਤ ਛੱਡੀ ਨਹੀਂ ਹੈਗੀ। ਤੇ ਜਿਹੜੀਆਂ ਉੱਪਰਾਂ ਦੇਖੋ ਹਰੀਆਂ ਫਲੀਆਂ ਸੀਗੀਆਂ ਬਈ, ਇਹ 'ਚ ਦਾਣੇ ਹੈਗੇ ਨੇ ਨਾ, ਤੁਹਾਨੂੰ ਆਪਾਂ ਦਿਖਾ ਦਿੰਨੇ ਹੈਗੇ। ਇਹ ਆਹ ਦੇਖੋ ਦਾਣੇ ਇਹ 'ਚ ਹੈਗੇ ਨੇ ਹਨਾ। ਦੇਖੋ ਜਿਹੜੇ ਹੁਣ ਇਹ ਦਾਣੇ ਨੇ ਬਈ, ਆਹ ਫਲੀ ਸੁੱਕੀ ਵੀ ਆ, ਕਾਲੀ ਹੋ ਗਈ, ਇਹਨੂੰ ਸਪਰੇਅ ਸੁਕਾਊਗੀ। ਇਹ ਘੱਟੋ ਘੱਟ ਹੁਣ ਦੇਖਦੇ ਆਪਾਂ ਕਿੰਨੇ ਦਿਨ ਇਹਨੂੰ ਦਿੰਦਾ ਗਾ ਕਿਸਾਨ ਵੱਢਣ ਕਣੀਆਂ, ਤੁਹਾਨੂੰ ਉਹ ਵੀ ਆਪਾਂ ਦੱਸਾਂਗੇ ਵੀ ਇੰਨੇ ਦਿਨ ਦਿੱਤੇ ਹਨਾ। ਅੱਜ ਵਾਲੀ ਤੁਸੀਂ ਵੀਡੀਓ ਨੋਟ ਰੱਖਿਓ, ਠੀਕ ਹੈ, ਗੱਲ ਨੋਟ ਕਰ ਲਿਓ, ਇਸ ਵੀਡੀਓ ਨੂੰ ਸੇਵ ਕਰ ਲਿਓ ਤੇ ਸ਼ੇਅਰ ਜ਼ਰੂਰ ਕਰਿਓ। ਤੇ ਕੀ ਇਹਦਾ ਝਾੜ ਆਉਂਦਾ, ਚਾਰ ਸੌ ਇੱਕੀ ਬਾਈ ਇਹ ਵੈਰਾਈਟੀ ਆ, ਚਾਰ ਸੌ ਇੱਕੀ ਵੈਰਾਈਟੀ ਆ ਇਹ, ਠੀਕ ਆ। ਥੋੜ੍ਹਾ ਜਿਹਾ ਕਹਿੰਦਾ ਮੈਂ ਦੱਸ ਦੇਣਾ ਪਹਿਲਾਂ ਹੀ ਆ, ਪਨੀਰੀ ਇੱਧਰ ਦੇਖੋ ਕਿਸਾਨ ਨੇ ਬੀਜੀ ਪਈ ਆ ਖੇਤ ਹੀ। ਥੋੜ੍ਹਾ ਉੱਧਰ ਪਾਈਪਲਾਈਨ ਪਈ ਸੀਗੀ ਸੈਟਿੰਗ ਜੀ ਕਰਨ ਵਾਲੀ ਆ ਹਨਾ। ਬਾਕੀ ਕਹਿੰਦੇ ਅੱਗੇ ਬਾਰਿਸ਼ਾਂ ਬੂਰਸ਼ਾਂ ਕਹਿੰਦੇ ਦੱਸੀ ਜਾਂਦੇ ਯਾਰ ਵੀ ਦੂਜੇ ਫਲ ਅਗਲੇ ਖਰਾਬ ਹੋ ਜਾਣ, ਤਾਂ ਕਰਕੇ ਥੋੜ੍ਹੀ ਅੱਜ ਕਰਤੀ ਵੀਰੇ। ਬਾਕੀ ਤੁਸੀਂ ਦੱਸਿਓ ਜਾਣਕਾਰੀ ਕਿਵੇਂ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ।